ਕਿੱਥੇ ਹੈ ਮੁੰਡਾ ਜਿਹੜਾ ਮੈਨੂੰ ਕਹਿੰਦਾ ਤੁਹਾਨੂੰ ਮੇਰਾ ਸੈਂਸ ਆਫ ਹਿਊਮਰ ਸਮਝ ਨਹੀਂ ਆਉਂਦਾ? ਉਹ ਮੁੰਡਾ ਕਿੱਥੇ ਹੈ?
ਤੁਸੀਂ ਇਹਨਾਂ ਦੇ ਨਾਲ ਹੋ?
ਮੰਮੀ ਆ ਉਹਦੀ।
ਫੇਰ ਦੇਖੋ ਕੀ ਕਰੀ ਜਾਂਦੇ ਆ।
ਸਰ ਜੀ, ਇੱਕ ਮਿੰਟ ਮੇਰੀ ਗੱਲ।
ਮੈਂ ਇਹਨੂੰ ਕਿਹਾ ਮੈਂ ਇਹਨੂੰ ਕਿਹਾ ਤੁਹਾਡਾ ਟ੍ਰੀਟਮੈਂਟ
ਕੋਈ ਗੱਲ ਨਹੀਂ, ਲੋੜ ਨਹੀਂ, ਲੋੜ
ਉਹਨਾਂ ਨੇ ਇੱਕ ਗੱਲ ਕੀਤੀ ਆ।
ਦਿੱਤਾ। ਮੈਨੂੰ ਕਹਿੰਦਾ ਕੀ ਟ੍ਰੀਟਮੈਂਟ ਦਿੱਤਾ ਤੁਸੀਂ ਮੈਨੂੰ? ਇਹ ਪ੍ਰਾਈਵੇਟ ਹਸਪੀਟਲ ਹੈ। ਮੈਂ ਤੁਹਾਨੂੰ ਆਹ ਮੁੰਡਾ ਹੈ ਜੀ, ਆਹ ਸੀ।
ਕਿਹੜੇ ਕਿਹੜੇ ਦੱਸੋ।
ਇਹਦਾ ਮਿਲ ਨਹੀਂ ਹੈ।
ਇਹ ਹੀ ਤਾਂ ਸਭ ਤੋਂ ਜ਼ਿਆਦਾ ਬਦਤਮੀਜ਼ੀ ਕਰਕੇ ਗਿਆ ਨਾ। ਉਹ ਜਿਹੜਾ ਫੇਸਬੁੱਕ ਤੇ ਵੀਡੀਓ ਪਾਣੀ ਸੀ, ਉਹ ਕਿੱਥੇ ਹੈ?
ਇਹਨਾਂ ਨਹੀਂ ਪਤਾ ਹੋਣਾ ਜੀ ਨਾਮ ਇਹਨਾਂ ਨੂੰ। ਨਾਮ ਦੱਸੋ।
ਨਾਮ ਦੱਸੋ, ਫੇਸਬੁੱਕ ਤੇ ਵੀਡੀਓ ਕਿਹਨੇ ਪਾਈ ਸੀ?
ਕੌਣ ਹੈ ਤੁਹਾਡੇ ਨਾਲ? ਕੌਣ ਹੈ?
ਇੱਕ ਹੋਰ ਮੁੰਡਾ ਸੀ।
ਕੌਣ ਹੈ ਤੁਹਾਡੇ ਨਾਲ?
ਸੋਰੀ ਸੁਣਿਆ ਕਿ ਤੁਸੀਂ ਉਹਨਾਂ ਨੂੰ ਲੈ ਕੇ ਜਾਣਾ।
ਕਿੱਥੇ?
ਜਿੱਥੇ ਮਰਜ਼ੀ।
ਇਹਨੂੰ ਡਿਸਚਾਰਜ ਕਰੋ ਤੁਸੀਂ।
ਮੇਰੇ ਵੱਲੋਂ ਡਿਸਚਾਰਜ ਹੀ, ਮੈਂ ਫਾਈਲ ਅੱਜ ਮੈਂ ਬਣਾਈ
ਦੇ ਬਣਾ ਦਿਓ, ਲੈ ਜਾਣਾ।
ਇਹਨਾਂ ਨੂੰ ਰਿਟਨ ਕੰਪਲੇਂਟ ਦਿਓ ਇਹਨਾਂ ਨੂੰ।
ਮੈਂ ਕਿਹਨੂੰ ਦਵਾਂ? ਐਸਐਮਓ ਨੂੰ ਦਵਾਂ?
ਗੱਲ ਤਾਂ ਸੁਣ।
ਡਾਕਟਰ ਸਾਹਿਬ ਨਾਲ ਕਰੋ ਵੀਰੇ ਗੱਲ, ਅਸੀਂ ਤਾਂ ਨਹੀਂ ਗੱਲ ਕਰਨੀ। ਤੁਸੀਂ ਮਿਸਬਿਹੇਵ ਕਰਦੇ, ਤੁਹਾਨੂੰ ਪਤਾ ਨਹੀਂ ਇਹ
ਸਰ ਜੀ, ਅਸੀਂ ਮਿਸਬਿਹੇਵ ਤਾਂ ਕੀਤਾ ਹੀ ਨਹੀਂ, ਮਿਸਬਿਹੇਵ ਉਹਨਾਂ ਨੇ ਕੀਤਾ ਹੀ
ਦੇ ਬਣਾ ਦਿਓ, ਲੈ ਜਾਣਾ।
ਠੀਕ ਹੈ ਜੀ।
ਇਹਨਾਂ ਨੂੰ ਰਿਟਨ ਕੰਪਲੇਂਟ ਦਿਓ ਇਹਨਾਂ ਨੂੰ।
ਗੱਲ ਤਾਂ
ਮੈਂ ਕਿਹਨੂੰ ਦਵਾਂ? ਐਸਐਮਓ ਨੂੰ ਦਵਾਂ?
ਗੱਲ ਤਾਂ ਸੁਣ ਸਕਦੇ ਹੋ।
ਡਾਕਟਰ ਸਾਹਿਬ ਨਾਲ ਕਰੋ ਵੀਰੇ ਗੱਲ, ਅਸੀਂ ਤਾਂ ਨਹੀਂ ਗੱਲ ਕਰਨੀ। ਤੁਸੀਂ ਮਿਸਬਿਹੇਵ ਕਰਦੇ, ਤੁਹਾਨੂੰ ਪਤਾ ਨਹੀਂ ਇਹ
ਸਰ ਜੀ, ਅਸੀਂ ਮਿਸਬਿਹੇਵ ਤਾਂ ਕੀਤਾ ਹੀ ਨਹੀਂ, ਮਿਸਬਿਹੇਵ ਉਹਨਾਂ ਨੇ ਕੀਤਾ ਹੀ ਸਾਡੇ ਨਾਲ। ਉਹਨਾਂ ਨੇ ਸਾਨੂੰ ਜਵਾਬ ਦਿੱਤਾ, ਕਹਿੰਦੇ ਜੀ ਤੁਹਾਡਾ ਇਲਾਜ ਨਹੀਂ ਕਰਨਾ।
ਤੇ ਇਲਾਜ ਇਹਨਾਂ ਫਿਰ ਬਾਹਰੋਂ ਕਰਾ ਲਓ।
ਗੇਟ ਕਹਿੰਦੇ ਬੰਦ ਕਰਤਾ, ਕੁਛ ਕਰਨਾ ਹੀ ਨਹੀਂ ਸੀ।
ਉਹਨਾਂ ਕੋਲੇ ਸੁਵਿਧਾ ਹੈ ਨਹੀਂ ਗੀ।
ਪੱਟੀ ਜੀ ਉਹਨਾਂ ਨੇ ਬਾਅਦ ਚ ਕੀਤੀ ਹੈ, ਗੱਲਬਾਤ ਕਰਨ ਤੋਂ ਬਾਅਦ।
ਬਲੱਡ ਇੰਨਾ ਨਿਕਲੀ ਜਾਂਦਾ ਸੀ ਉਹਦੇ ਨਾਲ।
ਮੈਡਮ, ਹੁਣ ਕੀ ਕਰਨਾ ਉਹ ਜਿਹਦੇ ਕੋਲ, ਜੇ ਉਹਨਾਂ ਕੋਲੇ ਮੰਨ ਲਓ ਕੋਈ
ਕਿੱਥੇ ਹੈ ਮੁੰਡਾ ਜਿਹੜਾ ਮੈਨੂੰ ਕਹਿੰਦਾ ਤੁਹਾਨੂੰ ਮੇਰਾ ਸੈਂਸ ਆਫ ਹਿਊਮਰ ਸਮਝ ਨਹੀਂ ਆਉਂਦਾ? ਉਹ ਮੁੰਡਾ ਕਿੱਥੇ ਹੈ?
ਤੁਸੀਂ ਇਹਨਾਂ ਦੇ ਨਾਲ ਹੋ?
ਮੰਮੀ ਆ ਉਹਦੀ।
ਫੇਰ ਦੇਖੋ ਕੀ ਕਰੀ ਜਾਂਦੇ ਆ।
ਸਰ ਜੀ, ਇੱਕ ਮਿੰਟ ਮੇਰੀ ਗੱਲ।
ਮੈਂ ਇਹਨੂੰ ਕਿਹਾ ਮੈਂ ਇਹਨੂੰ ਕਿਹਾ ਤੁਹਾਡਾ ਟ੍ਰੀਟਮੈਂਟ
ਕੋਈ ਗੱਲ ਨਹੀਂ, ਲੋੜ ਨਹੀਂ, ਲੋੜ
ਉਹਨਾਂ ਨੇ ਇੱਕ ਗੱਲ ਕੀਤੀ ਆ।
ਦਿੱਤਾ। ਮੈਨੂੰ ਕਹਿੰਦਾ ਕੀ ਟ੍ਰੀਟਮੈਂਟ ਦਿੱਤਾ ਤੁਸੀਂ ਮੈਨੂੰ? ਇਹ ਪ੍ਰਾਈਵੇਟ ਹਸਪੀਟਲ ਹੈ। ਮੈਂ ਤੁਹਾਨੂੰ ਆਹ ਮੁੰਡਾ ਹੈ ਜੀ, ਆਹ ਸੀ।
ਕਿਹੜੇ ਕਿਹੜੇ ਦੱਸੋ।
ਇਹਦਾ ਮਿਲ ਨਹੀਂ ਹੈ।
ਇਹ ਹੀ ਤਾਂ ਸਭ ਤੋਂ ਜ਼ਿਆਦਾ ਬਦਤਮੀਜ਼ੀ ਕਰਕੇ ਗਿਆ ਨਾ। ਉਹ ਜਿਹੜਾ ਫੇਸਬੁੱਕ ਤੇ ਵੀਡੀਓ ਪਾਣੀ ਸੀ, ਉਹ ਕਿੱਥੇ ਹੈ?
ਇਹਨਾਂ ਨਹੀਂ ਪਤਾ ਹੋਣਾ ਜੀ ਨਾਮ ਇਹਨਾਂ ਨੂੰ। ਨਾਮ ਦੱਸੋ।
ਨਾਮ ਦੱਸੋ, ਫੇਸਬੁੱਕ ਤੇ ਵੀਡੀਓ ਕਿਹਨੇ ਪਾਈ ਸੀ?
ਕੌਣ ਹੈ ਤੁਹਾਡੇ ਨਾਲ? ਕੌਣ ਹੈ?
ਇੱਕ ਹੋਰ ਮੁੰਡਾ ਸੀ।
ਕੌਣ ਹੈ ਤੁਹਾਡੇ ਨਾਲ?
ਸੋਰੀ ਸੁਣਦੇ ਇੱਕ ਦੂਸਰੇ ਨੂੰ ਲੈ ਕੇ ਜਾਣਾ।
ਕਿੱਥੇ?
ਤੇਰੇ ਨਾਲ ਜਿਹੜੇ ਬੰਦੇ ਆ।
ਡਿਸਚਾਰਜ ਕਰੋ ਤੁਸੀਂ।
ਮੇਰੇ ਵੱਲੋਂ ਡਿਸਚਾਰਜ ਹੀ, ਮੈਂ ਫਾਈਲ ਅੱਜ ਮੈਂ ਬਣਾਈ
ਦੇ ਬਣਾ ਦਿਓ, ਲੈ ਜਾਣਾ।
ਠੀਕ ਹੈ ਜੀ।
ਇਹਨਾਂ ਨੂੰ ਰਿਟਨ ਕੰਪਲੇਂਟ ਦਿਓ ਇਹਨਾਂ ਨੂੰ।
ਗੱਲ ਤਾਂ ਸਰ
ਕਿਹਨੂੰ ਦਵਾਂ? ਐਸਐਮਓ ਨੂੰ ਦਵਾਂ?
ਗੱਲ ਤਾਂ ਸੁਣ ਸਕਦੇ ਹੋ।
ਡਾਕਟਰ ਸਾਹਿਬ ਨਾਲ ਕਰੋ ਵੀਰੇ ਗੱਲ, ਅਸੀਂ ਤਾਂ ਗੱਲ ਕਰਨੀ। ਤੁਸੀਂ ਮਿਸਬਿਹੇਵ ਕਰਦੇ, ਤੁਹਾਨੂੰ ਪਤਾ ਨਹੀਂ ਇਹ
ਸਰ ਜੀ, ਅਸੀਂ ਮਿਸਬਿਹੇਵ ਤਾਂ ਕੀਤਾ ਹੀ ਨਹੀਂ ਜੀ, ਮਿਸਬਿਹੇਵ ਉਹਨਾਂ ਨੇ ਕੀਤਾ ਜੀ ਸਾਡੇ ਨਾਲ।
ਦੇ ਬਣਾ ਦਿਓ, ਲੈ ਜਾਣਾ।
ਠੀਕ ਹੈ ਜੀ।
ਇਹਨਾਂ ਨੂੰ ਰਿਟਨ ਕੰਪਲੇਂਟ ਦਿਓ ਇਹਨਾਂ ਨੂੰ।
ਗੱਲ ਤਾਂ ਸਰ ਸੁਣ ਗੱਲ ਤਾਂ ਸੁਣ ਸਕਦੇ ਹੋ।
ਕਿਹਨੂੰ ਦਵਾਂ? ਐਸਐਮਓ ਨੂੰ ਦਵਾਂ?
ਡਾਕਟਰ ਸਾਹਿਬ ਨਾਲ ਕਰੋ ਵੀਰੇ ਗੱਲ, ਅਸੀਂ ਤਾਂ ਗੱਲ ਕਰਨੀ। ਤੁਸੀਂ ਮਿਸਬਿਹੇਵ ਕਰਦੇ, ਤੁਹਾਨੂੰ ਪਤਾ ਨਹੀਂ ਇਹ
ਸਰ ਜੀ, ਅਸੀਂ ਮਿਸਬਿਹੇਵ ਤਾਂ ਕੀਤਾ ਹੀ ਨਹੀਂ ਜੀ, ਮਿਸਬਿਹੇਵ ਉਹਨਾਂ ਨੇ ਕੀਤਾ ਜੀ ਸਾਡੇ ਨਾਲ। ਉਹਨਾਂ ਨੇ ਸਾਨੂੰ ਜਵਾਬ ਦਿੱਤਾ, ਕਹਿੰਦੇ ਜੀ ਤੁਹਾਡਾ ਇਲਾਜ ਨਹੀਂ ਕਰਨਾ।
ਇਲਾਜ ਇਹਨਾਂ ਫਿਰ ਬਾਹਰੋਂ ਕਰਾ ਲਓ।
ਗੇਟ ਕਹਿੰਦੇ ਬੰਦ ਕਰਤਾ, ਕੁਛ ਕਰਨਾ ਹੀ ਨਹੀਂ ਅਸੀਂ।
ਉਹਨਾਂ ਕੋਲੇ ਸੁਵਿਧਾ ਹੈ ਨਹੀਂ ਗੀ।
ਪੱਟੀ ਜੀ ਉਹਨਾਂ ਨੇ ਬਾਅਦ ਚ ਕੀਤੀ ਹੈ, ਗੱਲਬਾਤ ਕਰਨ ਤੋਂ ਬਾਅਦ।
ਬਲੱਡ ਇੰਨਾ ਨਿਕਲੀ ਜਾਂਦਾ ਸੀ ਵੀਰੇ।
ਮੈਡਮ, ਹੁਣ ਕੀ ਕਰਨਾ ਉਹ ਜਿਹਦੇ ਕੋਲ, ਜੇ ਉਹਨਾਂ ਕੋਲੇ ਮੰਨ ਲਓ ਕੋਈ
ਜਿਹਦੇ ਵਿੱਚ ਤੁਹਾਡੀ ਡਿਊਟੀ ਸੀਗੀ ਤੇ ਕੀ ਹਾਦਸਾ ਵਾਪਰਿਆ ਸਰ?
ਮੈਂ ਅੱਜ ਐਮਰਜੈਂਸੀ ਸਿਵਲ ਹਸਪੀਟਲ ਮੋਗਾ ਵਿੱਚ ਬਤੌਰ EMO posted ਸੀ ਤੇ ਅਰਾਊਂਡ 3:30 4 ਵਜੇ ਚਾਰ ਮੁੰਡੇ ਜਿਹੜੇ ਕਿ ਲੜਾਈ ਝਗੜਾ ਕਰਕੇ ਐਮਐਲਸੀ ਦਾ ਪਰਚਾ ਕਟਵਾਉਣ ਆਏ ਸੀ। ਅਸੀਂ ਉਹਨਾਂ ਦੇ ਫਸਟ ਏਡ ਕਰਕੇ, ਉਹਨਾਂ ਦੇ ਸੂਚਰਿੰਗ ਕਰਕੇ, ਅਸੀਂ ਉਹਨਾਂ ਦਾ ਜਦ ਉਹਨਾਂ ਨੂੰ ਪਰਚਾ ਕੱਟਣ ਲਈ ਬੁਲਾਇਆ ਤੇ ਉਹਨਾਂ ਨੂੰ ਜਦ ਮੈਂ ਫੀਸ ਜਮ੍ਹਾਂ ਕਰਾਉਣ ਲਈ ਕਿਹਾ ਤੇ ਉਹਨਾਂ ਦੇ ਨਾਲ ਦਿਆਂ ਨੇ ਰੌਲਾ ਪਾ ਲਿਆ ਕਿ ਅਸੀਂ ਤੁਹਾਨੂੰ ਪੈਸੇ ਜਮ੍ਹਾਂ ਕਰਾ ਦਿੱਤੇ ਨੇ। ਮੈਂ ਤਿੰਨ ਚਾਰ ਵਾਰ ਉਹਨਾਂ ਨੂੰ ਕਿਹਾ ਕਿ ਤੁਸੀਂ ਕੋਈ ਪੈਸੇ ਜਮ੍ਹਾਂ ਨਹੀਂ ਕਰਾਏ। ਉਹਨਾਂ ਨੇ ਮੇਰੇ 'ਤੇ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਤੇ ਮੈਂ ਉਹਨਾਂ ਨੂੰ ਕਿਹਾ ਤੁਸੀਂ ਸਾਰੇ ਜਣੇ ਬਾਹਰ ਚੱਲ ਜਾਓ। ਫਿਰ ਸੀਸੀਟੀਵੀ ਫੁਟੇਜ ਦੇ ਵਿੱਚ ਪਾਇਆ ਗਿਆ ਕਿ ਉਹਨਾਂ ਨੇ ਕੋਈ ਪੈਸੇ ਜਮ੍ਹਾਂ ਨਹੀਂ ਕਰਾਏ। ਬਸ ਸਰ ਇਹੀ ਹੈ ਕਿ ਉਹ ਮੇਰੇ 'ਤੇ ਭਾਰੀ ਹੋਣਾ ਚਾਹੁੰਦੇ ਸੀ ਤੇ ਸਰ ਉਹਨਾਂ ਨੇ ਮੈਨੂੰ ਕਿਹਾ ਕਿ ਸਾਡੇ ਫੇਸਬੁੱਕ 'ਤੇ ਪੇਜਿਸ ਚੱਲਦੇ ਨੇ, ਅਸੀਂ ਤੁਹਾਡੀਆਂ ਵੀਡੀਓਜ਼ ਬਣਾਵਾਂਗੇ, ਤੁਹਾਨੂੰ ਅਸੀਂ ਵਾਇਰਲ ਕਰਾਂਗੇ, ਤੁਹਾਨੂੰ ਅਸੀਂ ਦੇਖ ਲਾਂਗੇ।
ਜੀ, ਕਾਰਨ ਸਿਰਫ ਪੈਸੇ ਲੈਣ ਕਰਕੇ ਵਾਇਰਲ ਕਰਨ ਦੀ ਗੱਲ ਕੀਤੀ ਉਹਨਾਂ ਨੇ?
ਹਾਂਜੀ ਸਰ।
ਕੀ ਮੰਗ ਕਰਦੇ ਹੋ?
ਸਰ, ਮੇਰੀ ਤਾਂ ਇਹੀ ਮੰਗ ਹੈ ਕਿ being a female medical officer ਮੈਨੂੰ ਕੋਈ ਧਮਕਾ ਕੇ ਜਾ ਰਿਹਾ ਹੈ ਕਿ ਅਸੀਂ ਤੁਹਾਡੀ ਵੀਡੀਓਜ਼ ਬਣਾਵਾਂਗੇ। ਸਰ, ਪਹਿਲੀ ਗੱਲ ਤਾਂ ਕਿਸੇ ਦੀ ਵੀਡੀਓ ਬਣਾਉਣਾ is not legal. ਦੂਜੀ ਗੱਲ, ਡਾਕਟਰ ਔਨ ਡਿਊਟੀ ਨਾਲ ਤੁਸੀਂ ਇੱਦਾਂ ਦੀ ਬਦਤਮੀਜ਼ੀ ਕਰ ਰਹੇ ਹੋ, ਉਹਨਾਂ ਨੂੰ ਡਰਾ ਰਹੇ ਹੋ, ਉਹਨੂੰ ਧਮਕਾ ਰਹੇ ਹੋ, ਤੇ ਸਰ ਜੇ ਮੈਂ ਸੇਫ ਨਹੀਂ ਹੈਗੀ ਤਾਂ ਤੁਸੀਂ ਦੱਸੋ ਮੈਂ ਕਿੱਦਾਂ ਕੰਮ ਕਰਾਂ?
ਹੁਣ ਕਿੱਦਾਂ ਕੰਮ ਕਰ ਰਹੇ ਹੋ?
ਸਰ, ਮੈਂ ਤਾਂ ਹੁਣ ਐਮਰਜੈਂਸੀ ਨਹੀਂ ਜਾਊਂਗੀ ਜਦ ਤੱਕ ਮੈਨੂੰ ਸਿਕਿਉਰਿਟੀ ਨਹੀਂ ਦਿੱਤੀ ਜਾਂਦੀ।
ਤੁਸੀਂ ਹੁਣ ਗਾਂਹ ਸਿਕਿਉਰਿਟੀ ਲਈ ਕੋਈ ਐਸਐਮਓ ਨੂੰ?
ਸਰ ਹਾਂਜੀ, ਅਸੀਂ ਐਸਐਮਓ ਸਰ ਨੂੰ ਕਿਹਾ ਹੈ ਕਿ ਸਾਨੂੰ ਸਿਕਿਉਰਿਟੀ ਦਿੱਤੀ ਜਾਵੇ। ਸਰ, ਸਪੈਸ਼ਲੀ ਈਵਨਿੰਗ ਤੇ ਨਾਈਟ 'ਚ ਜਦੋਂ ਜ਼ਿਆਦਾ ਮਰੀਜ਼ ਨਹੀਂ ਹੁੰਦੇ ਸਰ, ਉਦੋਂ ਲੜਾਈ ਝਗੜੇ ਦੇ ਕੇਸ ਵੱਧ ਆਉਂਦੇ ਨੇ। ਸਰ, ਇੱਕ ਬੰਦਾ ਲੜ ਕੇ ਆਉਂਦਾ, ਉਹਦੇ ਨਾਲ 20-25 ਮੁੰਡੇ ਮੰਡੀਰ ਹੁੰਦੀ ਹੈ ਜਿਹਨਾਂ ਨੇ ਸ਼ਰਾਬ ਪੀਤੀ ਹੁੰਦੀ ਹੈ ਤੇ ਸਰ ਉਹ ਸਾਡੇ ਉੱਤੇ ਚੜ੍ਹਨ ਦੀ ਕੋਸ਼ਿਸ਼ ਕਰਦੇ ਨੇ।
ਤੇ ਨਾਈਟ ਨੂੰ ਹੋਰ ਵੀ ਕਈ ਇਹੋ ਜਿਹੀਆਂ ਹੁੰਦੀਆਂ ਘਟਨਾਵਾਂ ਜਿੱਥੇ ਕੋਈ ਸਟਾਫ ਦੀ ਕਮੀ ਹੁੰਦੀ?
ਹਾਂਜੀ ਸਰ, ਸਟਾਫ ਦੀ ਕਮੀ ਵੀ ਹੈ ਸਰ। ਹੁਣ ਅਸੀਂ ਅੱਜ ਡਿਊਟੀ ਤੇ ਸਿਰਫ ਦੋ ਫੀਮੇਲਸ ਸੀਗੀਆਂ, ਇੱਕ ਮੈਂ ਤੇ ਇੱਕ ਸਟਾਫ ਨਰਸ ਪੋਸਟਡ ਸੀਗੇ, ਤੇ ਸਰ 20 ਮੁੰਡੇ ਆ ਕੇ ਸਾਡੇ ਨਾਲ ਬਦਤਮੀਜ਼ੀ ਕਰ ਰਹੇ। ਦੱਸੋ ਅਸੀਂ ਕਿੱਦਾਂ ਮੈਨੇਜ ਕਰੀਏ?
ਪੁਲਿਸ ਨੂੰ ਕੰਪਲੇਂਟ ਕਰਾਈ ਤੁਸੀਂ?
ਹਾਂਜੀ ਸਰ, ਅਸੀਂ ਪੁਲਿਸ ਨੂੰ ਵੀ ਕਾਲ ਕੀਤਾ।
ਡਾਕਟਰ ਸਾਹਿਬ, ਐਮਰਜੈਂਸੀ ਦੇ ਵਿੱਚ ਅੱਜ ਇੱਕ ਫੀਮੇਲ ਡਾਕਟਰ ਦੇ ਨਾਲ ਕੁਝ ਲੋਕਾਂ ਵੱਲੋਂ ਜਿਹੜਾ ਹੈਗਾ ਕਾਫੀ ਕਹਾ ਸੁਣੀ ਕੀਤੀ ਗਈ ਹੈਗੀ ਹੈ ਤੇ ਤੁਹਾਡੇ ਕੋਲ ਕੰਪਲੇਂਟ ਵੀ ਆਈ ਹੈ, ਕੀ ਸੀ ਸਾਰਾ ਮਾਮਲਾ ਇਹ?
4:45 ਵਜੇ ਮੈਂ ਡੀਸੀ ਆਫਿਸ ਤੋਂ ਮੀਟਿੰਗ 'ਤੇ ਆਇਆ। ਉਸ ਟਾਈਮ ਡਾਕਟਰ ਸਾਹਿਬ ਦਾ ਮੈਨੂੰ ਫੋਨ ਆਇਆ ਕਿ ਸਿਕਿਉਰਿਟੀ ਗਾਰਡ ਨੂੰ ਉੱਥੇ ਭੇਜੋ। ਉਸ ਅਰਾਊਂਡ 4:45 ਵਜੇ ਦੀ ਇਹ ਵਾਰਦਾਤ ਹੈ ਅਤੇ ਕੋਈ ਮੈਡੀਕਲ ਲੀਗਲ ਕਟਾਉਣ ਮੈਡੀਕਲ ਲੀਗਲ ਕਟਾਉਣ ਪੇਸ਼ੈਂਟ ਆਇਆ ਸੀ ਸ਼ੇਖਾਂ ਵਾਲੇ ਚੌਂਕ 'ਚੋਂ, ਉਹਦੇ ਨਾਲ ਕੁਛ ਸ਼ਰਾਰਤੀ ਤੱਤਵ ਸੀ ਜਿਨ੍ਹਾਂ ਨੇ ਇਹ ਸਾਰਾ ਹੰਗਾਮਾ ਕੀਤਾ।
ਕੀ ਕੀ ਕਾਰਨ ਰਿਹਾ ਜੀ ਹੰਗਾਮਾ ਕਰਨ ਦਾ?
ਹੰਗਾਮਾ ਕਰਨ ਦਾ ਜੋ ਡਾਕਟਰ ਸਾਹਿਬ ਦੇ ਮੁਤਾਬਕ ਜੋ ਉਹਨਾਂ ਨੇ ਕਿਹਾ ਵਾ, ਉਹਦੇ ਮੁਤਾਬਕ ਫੀਸ ਨੂੰ ਲੈ ਕੇ ਸੀ, ਉਹ ਫੀਸ ਨਹੀਂ ਜਮ੍ਹਾਂ ਕਰਾਉਣਾ ਚਾਹੁੰਦੇ ਸੀ।
ਡਾਕਟਰ ਸਾਹਿਬ, ਅੱਗੇ ਵੀ ਲਗਾਤਾਰ ਕਈ ਵਾਰੀ ਨਾ ਕੰਪਲੇਂਟਾਂ ਆਉਂਦੀਆਂ ਗਈਆਂ ਐਮਰਜੈਂਸੀ ਦੇ ਵਿੱਚ, ਜਦੋਂ ਫੀਮੇਲ ਡਾਕਟਰ ਹੁੰਦੇ ਨੇ ਜਾਂ ਸਿੰਗਲ ਡਾਕਟਰ ਹੁੰਦਾ, ਕੋਈ ਸਿਕਿਉਰਿਟੀ ਦਾ ਅਰੇਂਜਮੈਂਟ ਨਹੀਂ ਹੈਗਾ ਜੀ।
ਕੋਈ ਨਹੀਂ, ਸਿਕਿਉਰਿਟੀ ਤੈਨਾਤ ਕਰ ਦਿੰਦੇ ਆ ਜੀ, ਅਰੇਂਜਮੈਂਟ ਤਾਂ ਹੈ, ਸਿਕਿਉਰਿਟੀ ਗਾਰਡ ਰਾਊਂਡ ਕਰਦੇ ਆ, ਪਰ ਹਸਪੀਟਲ 'ਚ 14 ਸਿਕਿਉਰਿਟੀ ਪਰਸਨਸ ਹੈ ਅਤੇ ਕੋਈ ਨਹੀਂ ਰਾਊਂਡ 'ਤੇ ਹੁਣ ਡਾਕਟਰ ਸਾਹਿਬ ਉਹਨਾਂ ਨੇ ਰਿਟਨ ਦਿੱਤਾ ਵਾ, ਈਵਨਿੰਗ ਤੋਂ ਬਾਅਦ 2 ਵਜੇ ਤੋਂ ਬਾਅਦ ਸਿਕਿਉਰਿਟੀ ਗਾਰਡ ਉੱਥੇ ਤੈਨਾਤ ਕਰ ਦਿੰਦੇ।
ਕਿਹੜੇ ਡਾਕਟਰ ਸੀਗੇ ਜਿਹਨਾਂ ਨਾਲ ਅੱਜ ਇਹ ਹੋਇਆ, ਕੀ ਨਾਮ ਆ ਉਹਨਾਂ ਦਾ, ਕੀ
ਡਿਊਟੀ ਰੋਸਟਰ ਮੁਤਾਬਕ ਡਾਕਟਰ ਕਰਨ ਮਿੱਤਲ ਦੀ ਸੀਗੀ ਅਤੇ ਕਰ ਡਾਕਟਰ ਆਕਾਂਸ਼ਾ ਰਹੇ ਸੀਗੇ ਅਤੇ ਇਸ ਕਰਕੇ ਇਹ ਡਾਕਟਰ ਆਕਾਂਸ਼ਾ ਦੀ ਡਿਊਟੀ ਦੌਰਾਨ ਇਹ ਵਾਰਦਾਤ ਹੋਈ।
ਡਾਕਟਰ ਸਾਹਿਬ, ਇਹ ਜਿਹੜੀ ਇਹ ਘਟਨਾ ਹੈ, ਇਹ ਕਈ ਵਾਰੀ ਇਹ ਹੋਈ ਹੈ ਐਮਰਜੈਂਸੀ ਦੇ ਵਿੱਚ, ਕਈ ਵਾਰੀ ਤੁਹਾਨੂੰ ਦੱਸਿਆ ਵੀ ਗਿਆ ਹੈ ਵੀ ਸਿਕਿਉਰਿਟੀ ਤੈਨਾਤ ਕੀਤੀ ਜਾਵੇ, ਫਿਰ ਵੀ ਇਸ ਤੇ ਕੋਈ ਕਾਰਵਾਈ ਨਹੀਂ।
ਚਲੋ ਤੁਸੀਂ ਮੇਰੀ ਨੌਲੇਜ ਲਿਆਉਂਦਾ, ਕਈ ਵਾਰ ਤਾਂ ਨਹੀਂ ਹੋਈ ਮੇਰੇ ਵਾਸਤੇ ਤਾਂ ਇਹ ਇੰਸੀਡੈਂਟ ਮੇਰੇ ਲਈ ਤਾਂ ਜਿਹੜਾ ਰਿਟਨ ਇੰਸੀਡੈਂਟ ਇਹ ਅੱਜ ਆਇਆ ਵਾ।
ਨਹੀਂ, ਪਹਿਲੇ ਵੀ ਇੱਕ ਦੋ ਵਾਰੀ ਸੀਸੀਟੀਵੀ ਹੋਈ ਸੀ।
ਕੋਈ ਨਹੀਂ, ਛੇਤੀ ਤੋਂ ਛੇਤੀ ਇਹਦਾ ਹੱਲ ਕਰ ਦਿੱਤਾ ਜਾਏ।
ਹੁਣ ਡਾਕਟਰ ਕਾਸ਼ਫ ਵੱਲੋਂ ਕਿਹਾ ਗਿਆ ਜੀ ਉਹ ਐਮਰਜੈਂਸੀ ਡਿਊਟੀ ਨਹੀਂ ਕਰਨਗੇ ਜੀ। ਅੱਗੇ ਵੀ ਡਾਕਟਰਾਂ ਦੀ ਬਹੁਤ ਜ਼ਿਆਦਾ ਕਮੀ ਹੈਗੀ ਹੈ ਐਮਰਜੈਂਸੀ ਦੇ ਵਿੱਚ।
ਹਾਂਜੀ, ਕੋਈ ਗੱਲ ਨਹੀਂ ਜੀ, ਇਹਦੇ ਬਾਰੇ ਦੇਖਦੇ ਹਾਂ, ਅਸੀਂ ਵਿਚਾਰ ਕਰਦੇ।
'ਚ ਕੁਛ ਹੰਗਾਮਾ ਹੋਇਆ ਹੈਗਾ। ਪਹਿਲਾਂ ਵੀ ਕਈ ਵਾਰੀ ਹੰਗਾਮੇ ਹੋਏ ਨੇ ਔਰ ਡਾਕਟਰਾਂ ਨੂੰ ਟੌਰਚਰ ਵੀ ਕੀਤਾ ਜਾਂਦਾ ਸੀ। ਅੱਜ ਫਿਰ ਇੱਕ ਫੀਮੇਲ ਡਾਕਟਰ ਦੇ ਉੱਪਰ ਜਿਹੜਾ ਹੋਇਆ, ਕੀ ਕਹੋਗੇ ਤੁਸੀਂ?
ਦੇਖੋ, ਬਹੁਤ ਹੀ ਨਿੰਦਣਯੋਗ ਗੱਲ ਹੈਗੀ ਆ। ਸਾਡੇ ਕੋਲੇ ਸਪੈਸ਼ਲਿਸਟ ਡਾਕਟਰ ਹੈਗੇ ਆ ਜਿਨ੍ਹਾਂ ਦੀਆਂ ਐਮਰਜੈਂਸੀ ਡਿਊਟੀਆਂ ਨਹੀਂ ਲੱਗਣੀਆਂ ਹੁੰਦੀਆਂ, ਪਰ EMO ਦੀ ਕਮੀ ਹੋਣ ਕਰਕੇ ਫਿਰ ਵੀ ਐਮਰਜੈਂਸੀ ਡਿਊਟੀ ਕਰਦੇ ਹੈਗੇ ਆ। ਅਤੇ ਜਦੋਂ ਉਹ ਆਉਂਦੇ ਆ, ਸ਼ਾਮ ਜਾਂ ਰਾਤ ਦੀ ਡਿਊਟੀ 'ਤੇ ਹੁੰਦੇ ਹੈਗੇ ਆ, ਇੱਕ ਲੜਾਈ ਵਾਲਾ ਬੰਦਾ ਹੁੰਦਾ, ਨਾਲ 10 ਦਾਰੂ ਪੀ ਕੇ ਹੋਰ ਆਏ ਹੁੰਦੇ ਹੈਗੇ ਆ। ਚਾਰ ਸਿੱਖ ਵਾਲੇ ਚੌਂਕ ਤੋਂ ਬੰਦੇ ਆਏ ਹੈਗੇ ਆ ਜਿਨ੍ਹਾਂ ਦੇ ਸੱਟਾਂ ਵੱਜੀਆਂ ਸੀ। ਆ ਪਹਿਲਾਂ ਲੜ ਕੇ ਬਾਹਰੋਂ ਆਉਂਦੇ ਆ ਅਤੇ ਗੁੱਸਾ ਸਾਡੇ ਸਟਾਫ 'ਤੇ ਕੱਢਣ ਲੱਗ ਜਾਂਦੇ ਹੈਗੇ ਆ। ਉਹ ਡਾਕਟਰ ਸਾਹਿਬ ਡਿਊਟੀ 'ਤੇ ਇਕੱਲੇ ਬੈਠੇ ਸੀ, ਨਾਲ ਫੀਮੇਲ ਸਟਾਫ ਸੀ, ਕੋਈ ਸਿਕਿਉਰਿਟੀ ਨਹੀਂ ਸੀਗੀ। ਆ ਕੇ 10-20 ਬੰਦੇ ਇਕੱਠੇ ਹੋ ਕੇ ਉਹਨਾਂ ਦੇ ਸਿਰਹਾਣੇ ਖੜ੍ਹ ਗਏ। ਪਹਿਲਾਂ ਉਹਨਾਂ 'ਤੇ ਗਲਤ ਇਲਜ਼ਾਮ ਲਾਉਣ ਲੱਗ ਗਏ ਕਿ ਅਸੀਂ ਤੁਹਾਨੂੰ ਪੈਸੇ ਦੇ ਦਿੱਤੇ ਹੈਗੇ, ਕੋਈ ਫੀਸ ਜਮ੍ਹਾਂ ਨਹੀਂ ਸੀ ਕਰਾਈ ਗਈ। ਫਿਰ ਉਹਨਾਂ ਨੂੰ ਕਹਿਣ ਲੱਗੇ ਤੁਹਾਡੀਆਂ ਵੀਡੀਓ ਬਣਾਵਾਂਗੇ ਅਸੀਂ, ਫੇਸਬੁੱਕ 'ਤੇ ਲਈ ਕਰਾਂਗੇ। ਬਹੁਤ ਹੀ ਨਿੰਦਣਯੋਗ ਗੱਲ ਆ। ਐਸੋਸੀਏਸ਼ਨ ਇਸ ਗੱਲ ਦੀ ਬਹੁਤ ਨਿੰਦਾ ਕਰਦੀ ਹੈਗੀ ਆ ਅਤੇ ਅਸੀਂ ਐਡਮਿਨਿਸਟ੍ਰੇਸ਼ਨ ਤੋਂ ਇਹ ਕਹਿੰਦੇ ਹਾਂ ਕਿ ਪਹਿਲਾਂ ਇਹਨਾਂ ਨੂੰ ਇੰਨੇ ਵਾਰੀ ਅਸੀਂ ਰਿਮਾਈਂਡਰ ਦੇ ਚੁੱਕੇ ਹਾਂ ਕਿ ਸਾਡੇ ਲੇਡੀ ਡਾਕਟਰ ਸ਼ਾਮ ਨੂੰ ਰਾਤ ਨੂੰ ਹੁੰਦੇ ਆ, ਜੇ ਕੋਈ ਉਹਨਾਂ ਦੇ ਗਲ ਪੈ ਜਾਏ, ਜੇ ਕੋਈ ਉਹਨਾਂ ਨਾਲ ਕੋਈ ਗਲਤ ਘਟਨਾ ਹੋ ਜਾਏ ਤਾਂ ਉਹਦੇ ਜ਼ਿੰਮੇਵਾਰ ਕੌਣ ਹੈ? ਕਲਾਸ 1 ਗਜ਼ਟਿਡ ਆਫੀਸਰ ਹੈਗੇ ਆ। ਅਤੇ ਜੇ ਹੁਣ ਕਲਾਸ 1 ਗਜ਼ਟਿਡ ਆਫੀਸਰ ਸਿਕਿਉਰ ਨਹੀਂ ਹੈਗਾ ਤਾਂ ਹੋਰ ਦੱਸੋ ਸਾਡਾ ਮੁਲਾਜ਼ਮ ਕਿਹੜਾ ਸਿਕਿਉਰ ਹੋਊਗਾ? ਸਟਾਫ ਨਰਸਾਂ ਸਿਕਿਉਰ ਕਿੱਥੋਂ ਹੋ ਜਾਣਗੀਆਂ? ਮੰਗ ਇਹੀ ਆ ਸਾਡੀ ਕਿ ਐਮਰਜੈਂਸੀ ਦੇ ਵਿੱਚ ਸ਼ਾਮ ਅਤੇ ਰਾਤ ਨੂੰ ਸਿਕਿਉਰਿਟੀ ਹੋਊਗੀ ਤਾਂ ਸਾਡੇ ਲੇਡੀ ਡਾਕਟਰ ਆਉਣਗੇ।
ਤੇ ਹੁਣ ਕੰਮ ਚੱਲ ਰਿਹਾ ਐਮਰਜੈਂਸੀ ਦਾ ਕਿ ਨਹੀਂ ਜੀ?
ਐਮਰਜੈਂਸੀ ਤਾਂ ਜਿਹੜੀ ਹੈਗੀ ਆ ਇਸ ਟਾਈਮ ਚੱਲ ਰਹੀ ਹੈਗੀ ਆ, ਐਮਰਜੈਂਸੀ ਤਾਂ ਨਹੀਂ ਬੰਦ ਹੁੰਦੀ ਹੁੰਦੀ, ਪਰ ਜੋ ਸਾਡਾ ਰੋਸ਼ ਹੈਗਾ ਅਸੀਂ ਇਹਨਾਂ ਨੂੰ ਲਿਖ ਕੇ ਦੇ ਦਿੱਤਾ ਹੈਗਾ, ਆਪਣੇ ਲਿਖ ਕੇ ਦੇ ਰਹੇ ਹੈਗੇ ਆ ਅਤੇ ਜੋ ਪੁਲਿਸ ਨੂੰ ਵੀ ਅਸੀਂ ਇਤਲਾਹ ਦੇ ਦਿੱਤੀ ਹੈ। ਬੰਦੇ ਆਇਡੈਂਟੀਫਾਈ ਨਹੀਂ ਹੋਏ ਅਸਲ ਦੇ ਵਿੱਚ, ਉਹ ਭੱਜ ਗਏ ਜਿਹੜੇ ਬੰਦੇ ਸੀ। ਜਦੋਂ ਪੁਲਿਸ ਆਈ ਅਤੇ ਉਹਨਾਂ ਨੂੰ ਕਿਹਾ ਗਿਆ ਕਿ ਉਹਨਾਂ ਨੂੰ ਆਇਡੈਂਟੀਫਾਈ ਕੀਤਾ ਜਾਵੇ ਅਤੇ ਆਇਡੈਂਟੀਫਾਈ ਕਰਕੇ ਅਸੀਂ ਉਹਨਾਂ ਦੀ ਜੋ ਕੰਪਲੇਂਟ ਹੈਗੀ ਆ ਜੋ
ਤੇ ਜਿਹੜੇ ਐਮਐਲਸੀ ਕੇਸ ਸੀਗੇ, ਉਹ ਐਡਮਿਟ ਹੋ ਸੀਗੇ ਇੱਥੇ ਹਸਪੀਟਲ?
ਐਡਮਿਟ ਉਹਨਾਂ ਨੂੰ ਤਾਂ ਐਡਮਿਟ ਕਰਕੇ ਟਰੀਟਮੈਂਟ ਹੋ ਗਿਆ ਸੀ ਉਹਨਾਂ ਦਾ, ਫਸਟ ਏਡ ਦਿੱਤੀ ਜਾ ਚੁੱਕੀ ਸੀਗੀ। ਦੇਣ ਤੋਂ ਬਾਅਦ 'ਚ ਜਦੋਂ ਲਿਖਤੀ ਕਾਰਵਾਈ, ਜਦੋਂ ਆਪਾਂ MLR ਕੱਟਦੇ ਹੈਗੇ ਹਾਂ, ਜਦੋਂ ਉਹ ਕੱਟਣ ਦੀ ਫੀਸ ਜਮ੍ਹਾਂ ਕਰਾਉਣ ਦੀ ਵਾਰੀ, ਉੱਥੇ ਰੌਲਾ ਪੈ ਗਿਆ।
ਤੇ ਤੁਸੀਂ ਐਡਰੈਸ ਵਗੈਰਾ ਨੋਟ ਕੀਤਾ ਹੀ ਹੋਵੇਗਾ ਜੀ ਪਹਿਲਾਂ ਉਹਨਾਂ ਦਾ?
ਐਡਰੈਸ ਜਿਹੜੇ ਬੰਦੇ ਲੜ ਕੇ ਆਏ ਹੈਗੇ, ਉਹ ਤਾਂ ਸਾਡੇ ਅਜੇ ਪੇਸ਼ੈਂਟ ਦਾਖਲ ਹੈਗੇ ਆ। ਜਿਹੜੇ ਉਹਨਾਂ ਦੇ ਨਾਲ ਦੇ ਸੀ, ਰੌਲਾ ਤਾਂ ਉਹਨਾਂ ਨੇ ਪਾਇਆ।
ਨਹੀਂ, ਉਹਨਾਂ ਤੋਂ ਆਇਡੈਂਟੀਫਾਈ ਤਾਂ ਹੋ ਜਾਣਗੇ ਜੀ ਬੰਦੇ?
ਉਹ ਆਇਡੈਂਟੀਫਾਈ ਜੇ ਕਰਨਗੇ ਤਾਂ ਜ਼ਰੂਰ ਹੋਣਗੇ ਬੰਦੇ। ਪੁਲਿਸ ਵਾਲੇ, ਪੁਲਿਸ ਆਈ ਹੋਈ ਹੈ, ਪੁਲਿਸ ਫੋਰਸ ਆਈ ਹੋਈ ਹੈ, ਉਹ ਆਇਡੈਂਟੀਫਾਈ ਕਰਨਗੇ ਬੰਦਿਆਂ ਦੀ। ਕੈਮਰੇ ਦੇ ਵਿੱਚ ਆਏ ਹੋਇਆ ਫੇਸ ਸਾਰਿਆਂ ਦਾ।
ਡਾਕਟਰ ਸਾਹਿਬ, ਜਿਹੜੀ ਇਹ ਰਾਤ ਬਰਾਤੇ ਜਿਹੜੀ ਇਹ ਹਰਕਤਾਂ ਹੁੰਦੀਆਂ ਹੈ, ਰੋਜ਼ ਘਟਨਾਵਾਂ ਹੁੰਦੀਆਂ ਹੈ, ਕਦੇ ਤੁਸੀਂ ਇਹਦੀ ਸ਼ਿਕਾਇਤ ਕੀਤੀ?
ਸ਼ਿਕਾਇਤ ਬਹੁਤ ਵਾਰੀ ਹੋਈ ਆ ਜੀ, ਮੰਗ ਬਹੁਤ ਵਾਰੀ ਹੋ ਚੁੱਕੀ ਹੈ ਕਿ ਸਾਨੂੰ ਸਿਕਿਉਰਿਟੀ ਦੀ ਲੋੜ ਹੈਗੀ ਆ, ਗਾਇਨੀ ਦੇ ਵਿੱਚ ਵੱਖ ਸਿਕਿਉਰਿਟੀ ਹੋਵੇ ਤੇ ਐਮਰਜੈਂਸੀ।
ਇਹ ਸਿਕਿਉਰਿਟੀ ਲਗਾਣੀ ਕਿਹਨੇ ਹੁੰਦੀ ਹੈ ਜੀ?
ਸਿਕਿਉਰਿਟੀ ਐਡਮਿਨਿਸਟ੍ਰੇਸ਼ਨ ਨੇ ਲਗਾਉਣੀ ਹੁੰਦੀ ਹੈ।
ਐਸਐਮਓ ਦੀ ਡਿਊਟੀ ਤੇ ਕਈ ਵਾਰੀ ਤੁਹਾਡੀ ਵੀ ਡਿਊਟੀ ਹੁੰਦੀ ਹੈ ਤੇ ਐਸਐਮਓ, ਜਦੋਂ ਐਸਐਮਓ ਛੁੱਟੀ ਤੇ ਹੁੰਦਾ, ਤੁਸੀਂ ਵੀ ਡਿਊਟੀ ਤੇ ਹੁੰਦੇ ਹੋ।
ਐਸਐਮਓ, ਸਿਵਲ ਸਰਜਨ। ਨਹੀਂ, ਮੈਂ ਐਜ਼ ਐਨ ਐਕਟਿੰਗ ਐਸਐਮਓ ਮਹੀਨੇ 'ਚ ਇੱਕ ਹੁੰਦਾ, ਡੀਡੀਓ ਪਾਵਰਸ ਥੋੜ੍ਹਾ ਮੇਰੇ ਕੋਲੇ ਹੁੰਦੀਆਂ ਹੈਗੀਆਂ। ਤਾਂ ਜਿਹਦੇ ਬੰਦੇ ਕੋਲੇ ਐਕਚੁਅਲ ਐਸਐਮਓ ਜਾਂ ਐਕਚੁਅਲ ਸਿਵਲ ਸਰਜਨ ਹੈਗਾ, ਉਹਨਾਂ ਨੇ ਹੀ, ਜਿਹਦੇ ਕੋਲ ਡੀਡੀਓ ਪਾਵਰ ਉਹੀ ਲਗਾ ਸਕਦੇ ਆ, ਕਿਉਂਕਿ ਉਹਨਾਂ ਨੂੰ ਤਨਖਾਹ ਵੀ ਦੇਣੀ ਆ ਬੰਦਿਆਂ ਨੂੰ, ਫਰੀ 'ਚ ਤਾਂ ਨਹੀਂ ਆਪਾਂ ਲਗਾ ਸਕਦੇ।
ਹੁਣ ਕੀ ਮੰਗ ਕਰਦੇ ਹੋ?
ਮੰਗ ਸਾਡੀ ਇਹੀ ਹੈ ਕਿ ਸਿਕਿਉਰਿਟੀ ਦਿੱਤੀ ਜਾਵੇ, ਬੰਦੇ ਸ਼ਾਮ ਤੇ ਰਾਤ ਨੂੰ ਪ੍ਰੋਪਰ ਸਿਕਿਉਰਿਟੀ ਹੋਵੇ। ਸਾਡੇ ਲੇਡੀ ਡਾਕਟਰ ਘੱਟੋ ਘੱਟ ਜਦੋਂ ਡਿਊਟੀ 'ਤੇ ਹੁੰਦੇ ਅਨਸੇਫ ਤਾਂ ਮਹਿਸੂਸ ਨਾ ਕਰਨ, ਉਹਨਾਂ ਨੂੰ ਆਪ ਦੇ ਡਰ ਲੱਗਿਆ ਰਹੂਗਾ ਵੀ ਸਾਡੇ ਨਾਲ ਪਤਾ ਨਹੀਂ ਕੀ ਹੋਣਾ, ਡਿਊਟੀ ਉਹਨਾਂ ਨੇ ਕਿਹੜੀ ਸੁਆਹ ਕਰਨੀ ਹੈਗੀ ਆ। ਸੋ ਬੇਨਤੀ ਸਾਡੀ ਇਹ ਹੈ ਕਿ ਸਿਕਿਉਰਿਟੀ ਹੋਵੇ ਸਾਡੇ ਗਾਇਨੀ ਡਿਪਾਰਟਮੈਂਟ 'ਚ।
ਅੱਜ ਕਿਹੜੇ ਡਾਕਟਰ, ਕੌਣ ਸੀ ਡਾਕਟਰ ਡਿਊਟੀ?
ਡਾਕਟਰ ਆਕਾਂਸ਼ਾ ਜੀ ਸੀਗੇ ਸਾਡੇ ਐਮਡੀ।
ਐਸਐਮਓ ਸਾਹਿਬ ਵੱਲੋਂ ਹੁਣੇ ਅਜੇ ਦਰਖਾਸਤ ਆਈ ਹੈ ਜੀ, ਐਮਰਜੈਂਸੀ 'ਚ ਕੋਈ ਪਰਚੀ ਤੋਂ ਪੈਸੇ ਜਮ੍ਹਾਂ ਕਰਾਉਣ ਤੋਂ ਕੋਈ ਮਿਸਬਿਹੇਵ ਹੋਇਆ ਮਾੜਾ ਮੋਟਾ, ਤੇ ਉਹ ਅਸੀਂ ਜੋ ਵੀ ਹੈ ਬਣਦੀ ਕਾਰਵਾਈ ਘੋਖ ਕੇ ਚੰਗੀ ਤਰ੍ਹਾਂ ਪੜਤਾਲ ਕਰਕੇ ਕਾਰਵਾਈ ਅਮਲ ਵਿੱਚ ਲਿਆਵਾਂਗੇ।
ਸਰਕਾਰੀ ਡਾਕਟਰ ਸੀ, ਡਿਊਟੀ ਤੇ ਤੈਨਾਤ ਸੀਗਾ ਜੀ ਉਹਦੇ ਵਿੱਚ?
ਹਾਂਜੀ, ਸਰਕਾਰੀ ਡਾਕਟਰ।
ਕਿ ਡਿਊਟੀ ਤੇ ਤੈਨਾਤ ਕੋਈ ਮੁਲਾਜ਼ਮ ਹੋਵੇ, ਉਹਨੂੰ ਕੋਈ ਮਿਸਬਿਹੇਵ ਕਰੇ ਤੇ ਉਹ 'ਤੇ ਐਕਸ਼ਨ ਲਿੱਤਾ ਜਾਊ?
ਜੋ ਵੀ ਹੈ ਜੀ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ।